ਕਿਸ ਦੇਸ਼ ਨੇ ਪਹਿਲਾ ਚੂਹਾ ਪੁਲਾੜ ਵਿੱਚ ਭੇਜਿਆ? ਫਰਾਂਸ, ਚੀਨ ਜਾਂ ਅਮਰੀਕਾ? ਸਹੀ ਜਵਾਬ ਫਰਾਂਸ। ਕਿਹੜੇ ਰੰਗ ਦੇ ਕੱਪੜੇ ਪਹਿਨਣ ਨਾਲ ਵਿਅਕਤੀ ਬਹੁਤ ਗਰਮ ਮਹਿਸੂਸ ਕਰਦਾ ਹੈ? ਚਿੱਟਾ ਰੰਗ, ਕਾਲਾ ਰੰਗ ਜਾਂ ਨੀਲਾ ਰੰਗ? ਸਹੀ ਜਵਾਬ ਕਾਲਾ ਰੰਗ। ਕਿਹੜਾ ਜਾਨਵਰ ਸਭ ਤੋਂ ਡੂੰਘੀ ਨੀਂਦ ਲੈਂਦਾ ਹੈ? ਖੋਤਾ, ਘੋੜਾ ਜਾਂ ਕੋਆਲਾ ਬੀਅਰ? ਸਹੀ ਜਵਾਬ ਕੋਆਲਾ ਬੀਅਰ। ਚਾਹ 'ਚ ਘਿਓ ਮਿਲਾ ਕੇ ਪੀਣ ਨਾਲ 2 ਦਿਨਾਂ 'ਚ ਕਿਹੜੀ ਬਿਮਾਰੀ ਠੀਕ ਹੋ ਸਕਦੀ ਹੈ? ਮਲੇਰੀਆ, ਪਾਇਓਰੀਆ ਜਾਂ ਨਿਮੋਨੀਆ? ਸਹੀ ਜਵਾਬ ਨਿਮੋਨੀਆ। ਕਿਸ ਬਿਮਾਰੀ ਦੀ ਸਥਿਤੀ ਵਿੱਚ ਮਨੁੱਖ ਆਲੂ ਨਹੀਂ ਖਾ ਸਕਦਾ ਹੈ? ਸ਼ੂਗਰ, ਬੁਖਾਰ ਜਾਂ ਕਬਜ਼? ਸਹੀ ਜਵਾਬ ਸ਼ੂਗਰ। ਕਿਹੜੇ ਜਾਨਵਰ ਦਾ ਦੁੱਧ ਕਾਲਾ ਹੁੰਦਾ ਹੈ? ਗੈਂਡਾ, ਬੱਕਰੀ ਜਾਂ ਹਾਥੀ? ਸਹੀ ਜਵਾਬ ਗੈਂਡਾ। ਕਿਹੜੇ ਦੇਸ਼ ਵਿੱਚ ਸਭ ਤੋਂ ਵੱਧ ਝੀਲਾਂ ਹਨ? ਭਾਰਤ, ਫਿਨਲੈਂਡ ਜਾਂ ਕੈਨੇਡਾ? ਸਹੀ ਜਵਾਬ ਫਿਨਲੈਂਡ। ਕਿਸ ਸੂਬੇ ਨੂੰ ਅੰਡੇ ਦਾ ਕਟੋਰਾ ਕਿਹਾ ਜਾਂਦਾ ਹੈ? ਓਡੀਸ਼ਾ, ਗੁਜਰਾਤ ਜਾਂ ਆਂਧਰਾ ਪ੍ਰਦੇਸ਼? ਸਹੀ ਜਵਾਬ ਆਂਧਰਾ ਪ੍ਰਦੇਸ਼। ਮੱਕੜੀ ਕਿੰਨੀ ਦੇਰ ਤੱਕ ਖਾਧੇ ਪੀਤੇ ਬਿਨਾਂ ਜਿਉਂਦੀ ਰਹਿ ਸਕਦੀ ਹੈ? 10 ਸਾਲ, 15 ਸਾਲ ਜਾਂ 20 ਸਾਲ?
ਸਹੀ ਜਵਾਬ 10 ਸਾਲ। ਗਰੀਬਾਂ ਦੀ ਲੱਕੜ ਕਿਸ ਨੂੰ ਕਿਹਾ ਜਾਂਦਾ ਹੈ? ਨਿੰਮ, ਬਾਂਸ ਜਾਂ ਅੰਬ? ਸਹੀ ਜਵਾਬ ਬਾਂਸ।